ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਦਰਅਸਲ
ਮਾਰੇਗਾ ਕਿਸੇ ਨੂੰ।
ਬੜਾ ਸਾਈਡ ਤੋਂ ਕੱਢ ਕੇ,
truck ਡਰਾਈਵਰ
ਹਾਂ ਹਾਂ।
ਬੜਾ ਛੱਡ ਦਿੱਤਾ ਨਾ ਗੱਡੀ ਫੇਰ।
ਪਿਛਲੇ ਦਸ ਕਿਲੋਮੀਟਰ ਪਿੱਛੋਂ ਹੀ ਗਲਤ ਤਰੀਕੇ ਦੇ ਨਾਲ ਆ ਰਿਹਾ ਹੁੰਦਾ ਹੈ ਤੇ ਵੱਡਾ ਹਾਦਸਾ ਉੱਥੇ ਹੀ ਸੜਕ ਦੇ ਉੱਪਰ ਵਾਪਰ ਜਾਂਦਾ ਹੈ।
ਓਏ, ਉਹ ਮੁੰਡਾ ਮਾਰਤਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਉੱਥੇ ਜਿਹੜੀ ਭੀੜ ਲੱਗ ਜਾਂਦੀ ਹੈ ਲੋਕਾਂ ਦੀ, ਹਰ ਕੋਈ ਦੇਖ ਕੇ ਹੈਰਾਨ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ truck ਆ ਰਿਹਾ ਸੀ।
ਆਹ ਉਹਦੇ ਡਰਾਈਵਰ ਉਹ ਪਿਆ ਇੱਥੇ ਆ ਨਾ ਕਿਵੇਂ ਭੱਜੂਗਾ?
ਤੇ ਦੱਸ ਦਿੰਦੇ ਹਾਂ, ਇੱਕ ਮੋਟਰਸਾਈਕਲ ਸਵਾਰ ਨੂੰ ਜ਼ੋਰਦਾਰ ਟੱਕਰ ਮਾਰੀ ਹੈ ਇਸ truck ਡਰਾਈਵਰ ਨੇ, ਜਿਸ ਤੋਂ ਬਾਅਦ ਉਸ ਦੀ ਹਾਲਤ ਕੀ ਬਣੀ ਹੈ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਮੋਟਰਸਾਈਕਲ ਸਵਾਰ ਨੂੰ ਜਿਸ ਤਰੀਕੇ ਦੇ ਨਾਲ truck ਡਰਾਈਵਰ ਨੇ ਟੱਕਰ ਮਾਰੀ ਹੈ, ਉਸ ਨੂੰ ਆਪਣੇ truck ਦੇ ਥੱਲੇ ਹੀ ਦੇ ਦਿੱਤਾ।
ਖੜ ਜਾ, ਚੰਗਾ ਰਹੇਗਾ, ਨਹੀਂ ਕੁੱਟ ਪੂ ਤੇਰੇ। ਇਹਨੂੰ ਕੁੱਟੇ ਨਾ, ਚੰਗਾ ਕੁੱਟੇ ਨਾ, ਕੁੱਟੇ ਨਾ। ਤੁਰਿਆ ਦਾ ਤੋਂ ਜਾਂਦਾ ਨਹੀਂਗਾ। ਮੇਰੇ ਨਾਲ ਬਹੁਤ ਰੋਕਿਆ ਬਈ ਇਸ ਨੂੰ। ਤੈਨੂੰ ਤਾਂ ਰੋਕੀ ਜਾਂਦਾ ਸੀ ਪਿੱਛੋਂ ਓਏ। ਤੇਜ਼ ਸੀ ਗੱਡੀ ਵਾਲੀ, ਗੱਡੀ ਡੋਲੇ ਖਾਂਦੀ ਆਉਂਦੀ ਆ ਜੀ।
ਪੁਲਿਸ ਜਿਹੜੀ ਹੈ ਉੱਥੇ ਪਹੁੰਚਦੀ ਹੈ, ਮਾਮਲੇ ਦੀ ਜਾਂਚ ਕਰਦੀ ਹੈ ਤੇ ਜਿਹੜੀ ਭੀੜ ਉੱਥੇ ਇਕੱਠੀ ਹੋ ਜਾਂਦੀ ਹੈ, ਉਹ ਦੇਖ ਕੇ ਹੈਰਾਨ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ truck ਜਿਹੜਾ ਪਲਟ ਹੀ ਜਾਂਦਾ ਹੈ। ਮਾਮਲੇ ਦੇ ਵਿੱਚ ਜਿਹੜੀ ਜਾਂਚ ਵਿੱਚ ਪੁਲਿਸ ਜੁਟੀ ਹੋਈ ਹੈ। truck ਡਰਾਈਵਰ ਨਸ਼ੇੜੀ ਦੱਸਿਆ ਜਾ ਰਿਹਾ ਹੈ। ਨਸ਼ੇੜੀ truck ਡਰਾਈਵਰ ਦਸ ਕਿਲੋਮੀਟਰ ਪਿੱਛੋਂ ਗਲਤ ਤਰੀਕੇ ਦੇ ਨਾਲ truck ਚਲਾ ਕੇ ਆ ਰਿਹਾ ਸੀ ਕਿ ਮੋਟਰਸਾਈਕਲ ਸਵਾਰ ਨੂੰ truck ਦੇ ਥੱਲੇ ਦੇ ਦਿੰਦਾ, ਉੱਥੇ ਹੀ ਬਾਈਕ ਸਵਾਰ ਦੀ ਮੌਤ ਹੋ ਜਾਂਦੀ ਹੈ। ਜਦੋਂ ਪਰਿਵਾਰ ਵਾਲਿਆਂ ਨੂੰ ਮ੍ਰਿਤਕ ਮੋਟਰਸਾਈਕਲ ਸਵਾਰ truck ਦੇ ਹੇਠਾਂ ਦੱਬਿਆ ਹੋਇਆ ਨਜ਼ਰ ਆਉਂਦਾ ਤੇ ਉਹਨਾਂ ਦੇ ਉੱਤੇ ਕੀ ਬੀਤਦੀ ਹੈ ਤੇ ਪਰਿਵਾਰ ਦੇ ਉਹਨਾਂ ਦੇ ਮੈਂਬਰ ਹੀ ਜਾਣਦੇ ਨੇ। ਬਾਈਕ ਸਵਾਰ ਯਾਨੀ ਕਿ ਮ੍ਰਿਤਕ ਦੀ ਪਛਾਣ ਜਿਹੜੀ ਹੈ ਹਾਲੇ ਤੱਕ ਨਹੀਂ ਹੋ ਸਕੀ ਹੈ। ਬਣਦੀ ਕਾਰਵਾਈ ਵੀ ਕੀਤੀ ਜਾਵੇਗੀ ਪੁਲਿਸ ਦੇ ਵੱਲੋਂ। ਮਾਮਲੇ ਦੀ ਜਾਂਚ ਹਾਲੇ ਚੱਲ ਰਹੀ ਹੈ। ਬਾਈਕ ਸਵਾਰ ਜਿਹੜਾ ਹੁੰਦਾ ਹੈ ਯਾਨੀ ਕਿ ਮ੍ਰਿਤਕ ਦੀ ਪਛਾਣ ਜਿਹੜੀ ਨਹੀਂ ਹੋ ਸਕੀ। ਬਰਨਾਲਾ ਮੋਗਾ ਨੈਸ਼ਨਲ ਹਾਈਵੇ ਦੇ ਉੱਪਰ ਹੰਡਿਆਇਆ ਪੁਲਿਸ ਦੇ ਰਿੰਗ ਰੋਡ ਦੇ ਉੱਪਰ ਇਹ ਘਟਨਾ ਵਾਪਰੀ ਹੈ। ਮੰਦਭਾਗੀ ਖਬਰ ਇਹ ਸਾਹਮਣੇ ਆਈ ਹੈ। ਬਰਨਾਲਾ ਪੁਲਿਸ ਜਿਹੜੀ ਹੈ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਮੰਦਭਾਗੀ ਖਬਰ ਕਿ truck ਡਰਾਈਵਰ ਜਿਹੜਾ ਇੰਨੀ ਤੇਜ਼ੀ ਦੇ ਨਾਲ ਗਲਤ ਤਰੀਕੇ ਦੇ ਨਾਲ ਦਸ ਕਿਲੋਮੀਟਰ ਪਿੱਛੋਂ ਹੀ truck ਚਲਾਉਂਦਾ ਆਂਦਾ ਹੈ ਤੇ ਬਾਈਕ ਸਵਾਰ ਨੂੰ ਇਸ ਤਰੀਕੇ ਨਾਲ ਟੱਕਰ ਮਾਰਦਾ ਹੈ ਕਿ truck ਦੇ ਥੱਲੇ ਹੀ ਬਾਈਕ ਜਿਹੜੀ ਹੈ ਉਸਦੀ ਆ ਜਾਂਦੀ ਹੈ ਤੇ ਉੱਥੇ ਹੀ truck ਡਰਾਈਵਰ ਜਦੋਂ ਟੱਕਰ ਮਾਰਦਾ ਹੈ ਤਾਂ ਮੌਕੇ ਤੇ ਬਾਈਕ ਸਵਾਰ ਦੀ ਮੌਤ ਹੋ ਜਾਂਦੀ ਹੈ।
ਮਾਰੇਗਾ ਕਿਸੇ ਨੂੰ।
ਬੜਾ ਸਾਈਡ ਤੋਂ ਕੱਢ ਕੇ, ਬੜਾ ਛੱਡ ਦਿੱਤਾ ਨਾ ਗੱਡੀ ਫੇਰ ਤੋਂ ਮਾੜਾ।
ਹਾਂ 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 ਹਾਂ। ਓਏ, ਉਹ ਮੁੰਡਾ ਮਾਰਤਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਆਹ ਉਹਦੇ ਡਰਾਈਵਰ ਉਹ ਪਿਆ ਇੱਥੇ ਆ ਨਾ ਕਿਵੇਂ ਭੱਜੂਗਾ?
ਭੱਜਿਆ ਤਾਂ ਨਹੀਂ, ਅਸੀਂ ਨਾ ਧਨੌਲਿਓ ਦੇਖਦੇ।
ਖੜ ਜਾ, ਚੰਗਾ ਰਹੇਗਾ, ਨਹੀਂ ਕੁੱਟ ਪੂ ਤੇਰੇ। ਇਹਨੂੰ ਕੁੱਟੇ ਨਾ, ਚੰਗਾ ਕੁੱਟੇ ਨਾ, ਕੁੱਟੇ ਨਾ। ਤੁਰਿਆ ਦਾ ਤੋਂ ਜਾਂਦਾ ਨਹੀਂਗਾ। ਮੇਰੇ ਨਾਲ ਬਹੁਤ ਰੋਕਿਆ ਬਈ ਇਸ ਨੂੰ। ਤੈਨੂੰ ਤਾਂ ਰੋਕੀ ਜਾਂਦਾ ਸੀ ਪਿੱਛੋਂ ਓਏ।
ਤੇਜ਼ ਸੀ ਗੱਡੀ ਵਾਲੀ।
ਗੱਡੀ ਡੋਲੇ ਖਾਂਦੀ ਆਉਂਦੀ ਆ ਜੀ।
ਮਾਰੇਗਾ ਕਿਸੇ ਨੂੰ।
ਬੜਾ ਸਾਈਡ ਤੋਂ ਕੱਢ ਕੇ, ਬੜਾ ਛੱਡ ਦਿੱਤਾ ਨਾ ਗੱਡੀ ਫੇਰ ਤੋਂ ਮਾੜਾ।
ਹਾਂ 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 ਹਾਂ। ਓਏ, ਉਹ ਮੁੰਡਾ ਮਾਰਤਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਆ ਉਹਦੇ ਡਰਾਈਵਰ ਉਹ ਪਿਆ ਇੱਥੇ ਆ ਨਾ ਕਿਵੇਂ ਭੱਜੂਗਾ?
ਭੱਜਿਆ ਤਾਂ ਨਹੀਂ, ਅਸੀਂ ਨਾ ਧਨੌਲਿਓ ਦੇਖਦੇ।
ਕਰ ਜਾ, ਚੰਗਾ ਰਹੇਗਾ, ਨਹੀਂ ਕੁੱਟ ਪੂਤਰੇ ਇਹਨੂੰ। ਕੁੱਟੇ ਨਾ, ਕੁੱਟੇ ਨਾ, ਕੁੱਟੇ ਨਾ। ਤੁਰਿਆ ਤਾਂ ਤੋਂ ਜਾਂਦਾ ਨਹੀਂਗਾ। ਮੇਰੇ ਨਾਲ ਬਹੁਤ ਰੋਕਿਆ ਬਈ ਇਸ ਨੂੰ। ਤੈਨੂੰ ਤਾਂ ਰੋਕੀ ਜਾਂਦਾ ਸੀ ਪਿੱਛੋਂ ਓਏ।
ਤੇਜ਼ ਸੀ ਗੱਡੀ ਵਾਲੀ।
ਗੱਡੀ ਮ, ਡੋਲੇ ਖਾਂਦੀ ਆਉਂਦੀ ਆ ਜੀ।
ਮਾਰੇਗਾ ਕਿਸੇ ਨੂੰ।
ਮਾੜਾ ਸਾਈਡ ਤੋਂ ਕੱਢ ਕੇ ਮਾੜਾ ਸਾਈਡ ਦਿੱਤਾ ਨਾ, ਗੱਡੀ ਫੇਰ ਤੋਂ ਮਾੜਾ।
ਹਾਂ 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 ਓਏ, ਉਹ ਮੁੰਡਾ ਮਾਰਤਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਆ ਓਏ। ਹਾਏ, ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਆ ਉਹਦੇ ਡਰਾਈਵਰ ਉਹ ਪਿਆ ਇੱਥੇ ਆ ਨਾ ਕਿਵੇਂ ਭੱਜੂਗਾ?
ਭੱਜਿਆ ਤਾਂ ਨਹੀਂ, ਅਸੀਂ ਨਾ ਧਨੌਲਿਓ ਦੇਖਦੇ।
ਕਰ ਜਾ, ਚੰਗਾ ਰਹੇਗਾ, ਨਹੀਂ ਕੁੱਟ ਪੂਤਰੇ ਇਹਨੂੰ। ਕੁੱਟੇ ਨਾ, ਕੁੱਟੇ ਨਾ, ਕੁੱਟੇ ਨਾ। ਤੁਰਿਆ ਤਾਂ ਤੋਂ ਜਾਂਦਾ ਨਹੀਂਗਾ। ਮੇਰੇ ਨਾਲ ਬਹੁਤ ਰੋਕਿਆ ਬਈ ਇਸ ਨੂੰ। ਤੈਨੂੰ ਤਾਂ ਰੋਕੀ ਜਾਂਦਾ ਸੀ ਪਿੱਛੋਂ ਓਏ।
ਤੇਜ਼ ਸੀ ਗੱਡੀ ਵਾਲੀ।
ਗੱਡੀ ਮ, ਡੋਲੇ ਖਾਂਦੀ ਆਉਂਦੀ ਆ ਜੀ।